ਇੱਕ ਸਕੂਲ ਟੀਚਰ ਸਵੇਰੇ ਤਿਆਰ ਹੋ ਕੇ ਆਪਣੀ ਸਕੂਟੀ ਦੇ ਉੱਤੇ ਸਕੂਲ ਜਾਂਦੀ ਹੈ। ਦੁਪਹਿਰ 1:30 ਵਜੇ ਉਸ ਦਾ ਪਤੀ ਉਸ ਨੂੰ ਫੋਨ ਕਰਦਾ ਹੈ। ਫੋਨ ਉਸ ਦਾ ਬੰਦ ਆ ਰਿਹਾ ਹੁੰਦਾ ਹੈ। ਫਿਰ ਉਹ ਸਟਾਫ ਨੂੰ ਫੋਨ ਕਰਦਾ ਹੈ, ਸਕੂਲ ਸਟਾਫ ਨੂੰ, ਤਾਂ ਸਟਾਫ ਦੱਸਦਾ ਕਿ ਉਹ ਤਾਂ ਦੁਪਹਿਰ 12 ਵਜੇ ਹੀ ਸਕੂਲ ਦੇ ਵਿੱਚੋਂ ਚਲੀ ਗਈ ਸੀ। ਫਿਰ ਪਤੀ ਉਸ ਦੀ ਭਾਲ ਕਰਦਾ ਹੈ, ਹੋਰ ਕਈ ਜਗ੍ਹਾ ਤੇ ਫੋਨ ਕਰਦਾ, ਪਰ ਪਤਨੀ ਦਾ ਕੁਝ ਪਤਾ ਨਹੀਂ ਲੱਗਦਾ। ਫਿਰ ਪਤੀ ਪੁਲਿਸ ਸਟੇਸ਼ਨ ਜਾਂਦਾ ਹੈ ਤੇ ਜਦੋਂ ਫਿਰ ਪੁਲਿਸ ਜਾਂਚ ਕਰਦੀ ਹੈ ਤੇ ਇਹ ਸਾਰੀ ਘਟਨਾ ਦਾ ਖੁਲਾਸਾ ਹੁੰਦਾ ਹੈ, ਤਾਂ ਲੋਕਾਂ ਦੇ ਇਹ ਸਾਰੀ ਘਟਨਾ ਸੁਣ ਕੇ ਦੰਦ ਜੁੜ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ। ਇਹ ਸੱਚੀ ਘਟਨਾ ਕਰਨਾਟਕਾ ਦੇ ਪਿੰਡ ਮਾਨੀਕਿਆਨਾ ਦੀ। ਇਸ ਪਿੰਡ ਦੇ ਵਿੱਚ ਦੀਪਿਕਾ ਨਾਂ ਦੀ ਇੱਕ ਸਕੂਲ ਟੀਚਰ, ਜਿਸ ਦੀ ਉਮਰ 28 ਸਾਲ ਸੀ, ਉਹ ਆਪਣੇ ਪਤੀ ਲੋਕੇਸ਼ ਅਤੇ ਆਪਣੇ 8 ਸਾਲਾ ਬੱਚੇ ਦੇ ਨਾਲ ਰਹਿੰਦੀ ਸੀ। ਗੱਲ ਹੈ 20 ਜਨਵਰੀ 2024 ਦੀ। ਇਹ ਟੀਚਰ ਆਪਣੇ ਘਰੋਂ ਤਿਆਰ ਹੋ ਕੇ ਆਪਣੀ ਸਕੂਟੀ ਤੇ ਸਕੂਲ ਜਾਂਦੀ ਹੈ। ਤਕਰੀਬਨ ਦੁਪਹਿਰ ਦਾ 1:30 ਵੱਜ ਜਾਂਦਾ ਹੈ। 1:30 ਵਜੇ ਇਸ ਦਾ ਪਤੀ ਲੋਕੇਸ਼ ਇਸ ਨੂੰ ਫੋਨ ਕਰਦਾ ਹੈ, ਪਰ ਦੀਪਿਕਾ ਦਾ ਫੋਨ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਪਤੀ ਸਕੂਲ ਦੇ ਸਟਾਫ ਨੂੰ ਫੋਨ ਕਰਦਾ ਹੈ, ਪਰ ਸਕੂਲ ਦਾ ਸਟਾਫ ਕਹਿੰਦਾ ਕਿ ਦੀਪਿਕਾ ਤਾਂ ਦੁਪਹਿਰ 12 ਵਜੇ ਹੀ ਸਕੂਲ ਦੇ ਵਿੱਚੋਂ ਚਲੀ ਗਈ ਸੀ। ਇਹ ਸੁਣ ਕੇ ਪਤੀ ਪਰੇਸ਼ਾਨ ਹੋ ਜਾਂਦਾ ਹੈ। ਉਹ ਕਈ ਜਗ੍ਹਾ ਤੇ ਦੀਪਿਕਾ ਦੀ ਤਲਾਸ਼ ਕਰਦਾ ਹੈ, ਫੋਨ ਵੀ ਕਰਦਾ, ਪਰ ਦੀਪਿਕਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਫਿਰ ਪਤੀ ਪੁਲਿਸ ਸਟੇਸ਼ਨ ਜਾਂਦਾ ਹੈ। ਪੁਲਿਸ ਸਟੇਸ਼ਨ ਦੇ ਵਿੱਚ ਆਪਣੀ ਪਤਨੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ, ਪਰ ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਪੁਲਿਸ ਨੂੰ ਉਸ ਦੀ ਪਤਨੀ ਦੀ ਸਕੂਟੀ ਜ਼ਰੂਰ ਮਿਲ ਜਾਂਦੀ ਹੈ, ਪਰ ਹੁਣ 2 ਦਿਨ ਲੰਘ ਗਏ ਸੀ, ਪਤਨੀ ਦਾ ਕੁਝ ਵੀ ਪਤਾ ਨਹੀਂ ਸੀ। ਤਾਂ ਲੋਕੇਸ਼ ਨੇ ਸੋਚਿਆ ਕਿ ਮੈਂ ਆਪਣੀ ਪਤਨੀ ਦੀ ਤਲਾਸ਼ ਖੁਦ ਕਰਾਂਗਾ। ਉਹ ਪਿੰਡ ਦੇ ਕੁਝ ਬੰਦਿਆਂ ਨੂੰ ਆਪਣੇ ਨਾਲ ਲੈ ਕੇ ਜਿਸ ਜਗ੍ਹਾ ਤੋਂ ਦੀਪਿਕਾ ਦੀ ਸਕੂਟੀ ਮਿਲੀ ਸੀ ਉਸ ਜਗ੍ਹਾ ਤੇ ਤਲਾਸ਼ ਕਰਦਾ ਹੈ, ਤਾਂ ਉਸ ਨੂੰ ਅਸਮਾਨ ਦੇ ਵਿੱਚ ਗਿਰਝਾਂ ਘੁੰਮ ਰਹੀਆਂ ਨਜ਼ਰ ਆਉਂਦੀਆਂ ਨੇ। ਇਹ ਮੰਨਣ ਵਿੱਚ ਆਉਂਦਾ ਕਿ ਜਿੱਥੇ ਗਿਰਝਾਂ ਹੋਣ ਉੱਥੇ ਮਾਂਸ ਜ਼ਰੂਰ ਹੁੰਦਾ ਹੈ, ਚਾਹੇ ਬੰਦੇ ਦਾ ਹੋਵੇ ਚਾਹੇ ਪਸ਼ੂ ਦਾ ਹੋਵੇ। ਹੁਣ ਜਿੱਧਰ ਗਿਰਝਾਂ ਸੀ ਉਸ ਪਾਸੇ ਲੋਕੇਸ਼ ਜਾਂਦਾ ਹੈ ਤਾਂ ਉਸ ਨੂੰ ਇੱਕ ਚਿੱਕੜ ਨਜ਼ਰ ਆਉਂਦਾ ਹੈ। ਤਾਂ ਉਹ ਜਦੋਂ ਚਿੱਕੜ ਦੇ ਕੋਲ ਜਾਂਦਾ ਹੈ ਤਾਂ ਉੱਥੋਂ ਬਹੁਤ ਹੀ ਜ਼ਿਆਦਾ ਸਮੈਲ ਆ ਰਹੀ ਸੀ, ਬਹੁਤ ਜ਼ਿਆਦਾ ਉੱਥੇ ਮੱਖੀਆਂ ਭਿਣਕ ਰਹੀਆਂ ਸੀ। ਪਰ ਲੋਕੇਸ਼ ਪਿੰਡ ਵਾਲਿਆਂ ਨੂੰ ਆਵਾਜ਼ ਮਾਰਦਾ ਤੇ ਫਿਰ ਉਸ ਚਿੱਕੜ ਦੇ ਵਿੱਚ ਜੋ ਟੋਆ ਹੁੰਦਾ ਉਸ ਨੂੰ ਪੱਟਣਾ ਸ਼ੁਰੂ ਕਰਦਾ। ਉਸ ਦੇ ਵਿੱਚੋਂ ਇੱਕ ਕੱਪੜਾ ਨਿਕਲਦਾ ਹੈ। ਕੱਪੜਾ ਦੇਖ ਕੇ ਲੋਕੇਸ਼ ਉੱਚੀ ਉੱਚੀ ਰੋਣ ਲੱਗਦਾ ਹੈ, ਚੀਕਾਂ ਮਾਰਨ ਲੱਗਦਾ ਹੈ, ਕਿਉਂਕਿ ਉਹ ਕੱਪੜਾ ਦੀਪਿਕਾ ਦਾ ਹੁੰਦਾ ਹੈ। ਇਹ ਦੀਪਿਕਾ ਦੀ ਡਰੈਸ ਸੀ। ਉਸ ਤੋਂ ਬਾਅਦ ਫਿਰ ਉਹ ਟੋਏ ਨੂੰ ਹੋਰ ਪੱਟਿਆ ਜਾਂਦਾ ਹੈ ਤਾਂ ਉਸ ਵਿੱਚੋਂ ਦੀਪਿਕਾ ਦੀ ਲਾਸ਼ ਨਿਕਲਦੀ ਹੈ, ਜਿਸ ਦਾ ਮੂੰਹ ਬਿਲਕੁਲ ਕੁਚਲਿਆ ਹੋਇਆ ਸੀ। ਪੁਲਿਸ ਨੂੰ ਫੋਨ ਕੀਤਾ ਜਾਂਦਾ, ਮੌਕੇ ਤੇ ਪੁਲਿਸ ਆਉਂਦੀ ਹੈ, ਲਾਸ਼ ਪੋਸਟਮਾਰਟਮ ਲਈ ਭੇਜਦੀ ਹੈ। ਹੁਣ ਪੁਲਿਸ ਜਾਂਚ ਸ਼ੁਰੂ ਕਰਦੀ ਹੈ, ਪੁੱਛਗਿੱਛ ਸ਼ੁਰੂ ਕਰਦੀ ਹੈ। ਤਾਂ ਪੁਲਿਸ ਲੋਕੇਸ਼ ਦੇ ਆਂਢ ਗੁਆਂਢ ਦੇ ਵਿੱਚ ਜਾਂਦੀ ਹੈ ਤੇ ਉਹਨਾਂ ਤੋਂ ਪਤਾ ਕਰਦੀ ਹੈ। ਆਂਢੀ ਗੁਆਂਢੀ ਦੱਸਦੇ ਨੇ ਕਿ ਲਾਪਤਾ ਹੋਣ ਤੋਂ 15 ਦਿਨ ਪਹਿਲਾਂ ਲੋਕੇਸ਼ ਤੇ ਦੀਪਿਕਾ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ। ਹੁਣ ਪੁਲਿਸ ਦਾ ਸਿੱਧਾ ਸ਼ੱਕ ਲੋਕੇਸ਼ ਉੱਤੇ ਜਾਂਦਾ ਹੈ। ਪੁਲਿਸ ਸੋਚਦੀ ਹੈ ਕਿ ਇਹ ਬੰਦਾ ਡਰਾਮਾ ਕਰਦਾ ਹੈ, ਇਹ ਨਾਟਕ ਕਰਦਾ ਹੈ, ਇਹ ਭੋਲੇ ਬਣਨ ਦਾ ਨਾਟਕ ਕਰ ਰਿਹਾ ਹੈ। ਤਾਂ ਪੁਲਿਸ ਹੁਣ ਲੋਕੇਸ਼ ਤੋਂ ਪੁੱਛਗਿੱਛ ਕਰਦੀ ਹੈ ਕਿ ਸਾਨੂੰ ਸਹੀ ਸਹੀ ਦੱਸ, ਗੱਲ ਕੀ ਹੈ। ਤਾਂ ਲੋਕੇਸ਼ ਦੱਸਦਾ ਹੈ ਕਿ 20 ਜਨਵਰੀ 2024 ਨੂੰ ਜਦੋਂ ਦੀਪਿਕਾ ਘਰੋਂ ਸਕੂਲ ਜਾਣ ਲਈ ਨਿਕਲਦੀ ਹੈ ਤਾਂ ਉਸ ਨੂੰ ਇੱਕ ਮੁੰਡਾ 22 ਸਾਲਾ, ਜਿਸ ਦਾ ਨਾਂ ਨਤੀਸ਼ ਹੁੰਦਾ ਹੈ, ਉਸ ਦਾ ਫੋਨ ਆਉਂਦਾ ਹੈ। ਤਾਂ ਹੁਣ ਪੁਲਿਸ ਸੋਚਦੀ ਹੈ ਕਿ ਇਹ ਨਤੀਸ਼ ਕੌਣ ਹੈ, ਕਿਉਂਕਿ ਇਹ ਜੋ ਦੀਪਿਕਾ ਸੀ ਇਹ ਇਕੱਲੀ ਸਕੂਲ ਟੀਚਰ ਹੀ ਨਹੀਂ ਸੀ, ਇਹ ਇੱਕ Instagram star ਵੀ ਸੀ। ਇਸ ਨੂੰ ਲੋਕ ਫੋਲੋ ਕਰਦੇ ਸੀ, ਨਤੀਸ਼ ਵੀ ਇਸ ਨੂੰ ਫੋਲੋ ਕਰਦਾ ਸੀ। ਪਰ ਨਤੀਸ਼ ਇਸ ਨੂੰ ਇਕੱਲਾ Instagram ਤੇ ਫੋਲੋ ਨਹੀਂ ਕਰਦਾ ਸੀ, ਇਸ ਨੂੰ ਜ਼ਿੰਦਗੀ ਦੇ ਵਿੱਚ ਵੀ ਫੋਲੋ ਕਰਦਾ ਸੀ, ਕਿਉਂਕਿ ਨਤੀਸ਼ ਦਾ ਇਸ ਵੱਲ ਖਿਚਾਵ ਸੀ। ਪਰ ਦੀਪਿਕਾ ਇਸ ਨੂੰ ਆਪਣਾ ਭਰਾ ਮੰਨਦੀ ਸੀ। ਇਹ ਉਸੇ ਪਿੰਡ ਦਾ ਰਹਿਣ ਵਾਲਾ ਸੀ। ਇਹ ਦੀਪਿਕਾ ਦੇ ਘਰ ਵੀ ਆ ਜਾਂਦਾ ਤੇ ਦੀਪਿਕਾ ਵੀ ਇਸ ਦੇ ਘਰ ਚਲੀ ਜਾਂਦੀ। ਦੀਪਿਕਾ ਇਸ ਨੂੰ ਭਰਾ ਕਹਿੰਦੀ ਤੇ ਨਤੀਸ਼ ਵੀ ਦੀਪਿਕਾ ਨੂੰ ਭੈਣ ਕਹਿੰਦਾ, ਪਰ ਨਤੀਸ਼ ਉਸ ਨੂੰ ਉੱਪਰੋਂ ਉੱਪਰੋਂ ਹੀ ਭੈਣ ਕਹਿੰਦਾ ਸੀ। ਨਤੀਸ਼ ਦੇ ਅੰਦਰ ਕੁਝ ਹੋਰ ਚੱਲ ਰਿਹਾ ਸੀ। ਇਸ ਗੱਲ ਤੋਂ ਲੋਕੇਸ਼ ਪਰੇਸ਼ਾਨ ਸੀ ਕਿਉਂਕਿ ਲੋਕ ਦੀਪਿਕਾ ਤੇ ਨਤੀਸ਼ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ। ਤੇ ਲੋਕੇਸ਼ ਨੇ ਦੀਪਿਕਾ ਨੂੰ ਕਿਹਾ ਕਿ ਤੂੰ ਨਤੀਸ਼ ਨੂੰ ਕਹਿ ਦੇ ਕਿ ਉਹ ਤੈਨੂੰ ਫੋਨ ਨਾ ਕਰਿਆ ਕਰੇ, ਉਹ ਤੈਨੂੰ ਮੈਸੇਜ ਨਾ ਕਰਿਆ ਕਰੇ, ਘਰੇ ਨਾ ਆਇਆ ਕਰੇ। ਤਾਂ ਦੀਪਿਕਾ ਨੇ ਉਸ ਨੂੰ ਇਹ ਗੱਲ ਕਹੀ ਸੀ ਕਿ ਤੂੰ ਮੇਰੇ ਘਰ ਨਾ ਆਇਆ ਕਰ, ਮੈਨੂੰ ਫੋਨ ਨਾ ਕਰਿਆ ਕਰ, ਕਿਉਂਕਿ ਮੈਨੂੰ ਮੇਰਾ ਪਤੀ ਤੇ ਮੇਰਾ ਬੱਚਾ ਜ਼ਰੂਰੀ ਹੈ। ਤਾਂ ਹੁਣ ਪੁਲਿਸ ਦਾ ਸ਼ੱਕ ਨਤੀਸ਼ ਉੱਤੇ ਜਾਂਦਾ ਹੈ। ਨਤੀਸ਼ ਨੂੰ ਪੁਲਿਸ ਫੋਨ ਕਰਦੀ ਹੈ, ਪਰ ਨਤੀਸ਼ ਦਾ ਫੋਨ ਬੰਦ ਆ ਰਿਹਾ ਸੀ। ਜਦੋਂ ਨਤੀਸ਼ ਦਾ ਫੋਨ ਬੰਦ ਆਉਂਦਾ ਤਾਂ ਪੁਲਿਸ ਦਾ ਸ਼ੱਕ ਹੋਰ ਵੀ ਗਹਿਰਾ ਹੋ ਜਾਂਦਾ ਹੈ। ਪੁਲਿਸ ਹੁਣ ਨਤੀਸ਼ ਦੀ ਪਿੰਡ ਵਿੱਚ ਭਾਲ ਕਰਦੀ ਹੈ, ਘਰ ਵਿੱਚ ਦੇਖਦੀ ਹੈ, ਪਰ ਨਤੀਸ਼ ਨਹੀਂ ਮਿਲਦਾ। ਤਾਂ ਹੁਣ ਪੁਲਿਸ ਨੂੰ ਪੱਕਾ ਸ਼ੱਕ ਹੋ ਗਿਆ ਸੀ ਕਿ ਇਹ ਕੰਮ ਨਤੀਸ਼ ਦਾ ਗਾ। ਤੇ ਪੁਲਿਸ ਨੇ ਨਤੀਸ਼ ਦਾ ਮੋਬਾਈਲ ਟਰੈਕ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਨਤੀਸ਼ ਦਾ ਫੋਨ ਬੰਦ ਆ ਰਿਹਾ ਸੀ, ਪਰ ਉਸ ਤੋਂ ਬਾਅਦ ਇੱਕ ਦਿਨ ਨਤੀਸ਼ ਦਾ ਫੋਨ ਖੁੱਲ੍ਹਦਾ ਹੈ ਤੇ ਉਸ ਦੀ ਲੋਕੇਸ਼ਨ ਹੋਟਾ ਪੇਸ ਟਾਵਰ ਦੀ ਆਉਂਦੀ ਹੈ। ਪੁਲਿਸ ਮੁਸਤੈਦੀ ਦੇ ਨਾਲ ਉਸ ਜਗ੍ਹਾ ਤੇ ਜਾਂਦੀ ਹੈ ਤੇ ਛਾਪਾ ਮਾਰਦੀ ਹੈ। ਨਤੀਸ਼ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਪੁਲਿਸ ਨਤੀਸ਼ ਤੋਂ ਪੁੱਛਗਿੱਛ ਕਰਦੀ ਹੈ। ਜੋ ਰਾਜ ਨਤੀਸ਼ ਨੇ ਖੋਲ੍ਹਿਆ, ਉਸ ਨੂੰ ਸੁਣ ਕੇ ਸਭ ਹੈਰਾਨ ਹੋ ਗਏ। ਪੁਲਿਸ ਵੀ ਹੈਰਾਨ ਹੋ ਗਈ ਕਿ ਇਹ ਐਦਾਂ ਕਿਵੇਂ ਹੋ ਸਕਦਾ ਹੈ। ਤਾਂ ਨਤੀਸ਼ ਨੇ ਦੱਸਿਆ ਕਿ 20 ਜਨਵਰੀ 2024 ਨੂੰ ਮੇਰਾ ਜਨਮ ਦਿਨ ਸੀ। ਮੇਰਾ ਫੋਨ ਚੱਕਣਾ, ਮੈਨੂੰ ਫੋਨ ਕਰਨਾ ਦੀਪਿਕਾ ਨੇ ਬੰਦ ਕਰ ਦਿੱਤਾ ਸੀ, ਪਰ ਦੀਪਿਕਾ ਨੇ ਮੇਰਾ ਫੋਨ ਬਲੌਕ ਨਹੀਂ ਕੀਤਾ ਸੀ। ਜਦੋਂ ਸਵੇਰੇ ਮੈਂ ਦੀਪਿਕਾ ਨੂੰ ਫੋਨ ਕੀਤਾ ਤਾਂ ਉਸ ਨੇ ਮੇਰਾ ਫੋਨ ਚੱਕ ਲਿਆ। ਮੈਂ ਉਸ ਨੂੰ ਕਿਹਾ ਕਿ ਅੱਜ ਮੇਰਾ ਜਨਮ ਦਿਨ ਆ, ਤਾਂ ਦੀਪਿਕਾ ਨੇ ਮੈਨੂੰ ਵਧਾਈਆਂ ਦਿੱਤੀਆਂ, ਪਰ ਮੈਂ ਉਸ ਨੂੰ ਕਿਹਾ ਕਿ ਮੈਨੂੰ ਐਦਾਂ ਵਧਾਈਆਂ ਨਹੀਂ ਚਾਹੀਦੀਆਂ, ਮੈਂ ਪਿਛਲੇ ਜਨਮ ਦਿਨ ਵਾਂਗੂ ਅੱਜ ਸਾਰੀ ਦਿਹਾੜੀ ਤੇਰੇ ਨਾਲ ਰਹਿਣਾ ਚਾਹੁੰਦਾ ਗਾ। ਪਰ ਦੀਪਿਕਾ ਨੇ ਉਸ ਦੀ ਇਹ ਗੱਲ ਸੁਣ ਕੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਫਿਰ ਨਤੀਸ਼ ਨੇ ਦੀਪਿਕਾ ਨੂੰ ਬਾਰ-ਬਾਰ ਫੋਨ ਕੀਤਾ, ਪਰ ਨਤੀਸ਼ ਦਾ ਫੋਨ ਦੀਪਿਕਾ ਨੇ ਬਾਰ-ਬਾਰ ਕੱਟਿਆ। ਆਖਰ ਜਦੋਂ ਨਤੀਸ਼ ਨਾ ਹਟਿਆ ਤਾਂ ਦੀਪਿਕਾ ਨੇ ਉਸ ਦਾ ਫੋਨ ਚੱਕ ਲਿਆ। ਚੱਕਣ ਤੋਂ ਬਾਅਦ ਨਤੀਸ਼ ਦੀਪਿਕਾ ਨੂੰ ਕਹਿੰਦਾ ਕਿ ਤੂੰ ਨਰਸਿੰਹ ਮੰਦਿਰ ਦੇ ਕੋਲ ਆ, ਮੈਂ ਤੈਨੂੰ ਮਿਲਣਾ। ਪਰ ਦੀਪਿਕਾ ਨੇ ਮਿਲਣ ਤੋਂ ਨਾ ਕਰ ਦਿੱਤੀ। ਉਸ ਤੋਂ ਬਾਅਦ ਫੇਰ ਨਤੀਸ਼ ਨੇ ਉਸ ਨੂੰ ਫੋਨ ਕੀਤਾ। ਹੁਣ ਦੀਪਿਕਾ ਅੱਕ ਚੁੱਕੀ ਸੀ ਤੇ ਉਸ ਨੇ ਫੈਸਲਾ ਕੀਤਾ ਕਿ ਮੈਂ ਨਤੀਸ਼ ਕੋਲ ਜਾਵਾਂਗੀ ਤੇ ਉਸ ਨੂੰ ਕਹਾਂਗੀ ਕਿ ਤੂੰ ਮੈਨੂੰ ਤੰਗ ਨਾ ਕਰ। ਫੇਰ ਦੀਪਿਕਾ ਨਰਸਿੰਹ ਮੰਦਿਰ ਦੇ ਕੋਲ ਜਾਂਦੀ ਹੈ। ਉੱਥੇ ਨਤੀਸ਼ ਵੀ ਹੁੰਦਾ ਹੈ ਤੇ ਦੀਪਿਕਾ ਉਸ ਦੇ ਨਾਲ ਝਗੜਾ ਕਰਨ ਲੱਗਦੀ ਹੈ ਕਿ ਤੂੰ ਮੈਨੂੰ ਪਰੇਸ਼ਾਨ ਕਿਉਂ ਕਰ ਰਿਹਾ। ਤੇ ਹੁਣ ਨਤੀਸ਼ ਵੀ ਉਸ ਨਾਲ ਝਗੜਾ ਕਰਨ ਲੱਗਦਾ ਹੈ ਕਿ ਤੂੰ ਮੈਨੂੰ ਫੋਨ ਕਿਉਂ ਨਹੀਂ ਕਰਦੀ, ਤੂੰ ਮੈਨੂੰ ਮਿਲਦੀ ਕਿਉਂ ਨਹੀਂ, ਤੂੰ ਮੇਰਾ ਮੈਸੇਜ ਕਿਉਂ ਨਹੀਂ ਦੇਖਦੀ।
ਤੇ ਇਹ ਝਗੜਾ ਹੁਣ ਹੱਥੋਂ ਪਾਈ ਤੇ ਆ ਜਾਂਦਾ ਹੈ। ਨਤੀਸ਼ ਜੋ ਕਿ 22 ਸਾਲਾ ਹੁੰਦਾ ਹੈ, ਉਹ ਦੀਪਿਕਾ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਤਾਂ ਉੱਥੇ ਜੋ ਲੋਕ ਸੀ ਉਹ ਇਹ ਦੇਖਣ ਲੱਗਦੇ ਨੇ ਤੇ ਇਹ ਕੁੱਟਮਾਰ ਦੀ ਕੋਈ ਬੰਦਾ ਵੀਡੀਓ ਵੀ ਬਣਾ ਲੈਂਦਾ। ਤੇ ਹੁਣ ਨਤੀਸ਼ ਨੂੰ ਲੱਗਦਾ ਹੈ ਕਿ ਮਾਮਲਾ ਵਧੇਗਾ, ਇੱਥੇ ਗੜਬੜ ਹੋ ਸਕਦੀ ਹੈ, ਤਾਂ ਉਹ ਦੀਪਿਕਾ ਤੋਂ ਮਾਫੀ ਮੰਗਦਾ ਹੈ ਤੇ ਉਸ ਨੂੰ ਕਹਿੰਦਾ ਕਿ ਚੱਲ ਇੱਥੋਂ ਕਿਤੇ ਹੋਰ ਜਾ ਕੇ ਗੱਲ ਕਰਦੇ ਹਾਂ। ਤਾਂ ਨਤੀਸ਼ ਉਸ ਨੂੰ ਕਿਸੇ ਹੋਰ ਪਾਸੇ ਲੈ ਜਾਂਦਾ ਹੈ। ਉੱਥੇ ਲਿਜਾ ਕੇ ਫੇਰ ਉਹਨਾਂ ਦੀ ਇਹੀ ਗੱਲ ਤੇ ਬਹਿਸ ਹੁੰਦੀ ਹੈ, ਪਰ ਦੀਪਿਕਾ ਉਸ ਨੂੰ ਕਹਿੰਦੀ ਸੀ ਕਿ ਮੈਨੂੰ ਆਪਣਾ ਪਰਿਵਾਰ ਜ਼ਰੂਰੀ ਹੈ, ਮੈਂ ਤੈਨੂੰ ਫੋਨ ਨਹੀਂ ਕਰਨਾ, ਨਾ ਹੀ ਤੇਰਾ ਫੋਨ ਚੱਕਣਾ। ਤੇ ਇਹ ਗੱਲ ਕਹਿ ਕੇ ਦੀਪਿਕਾ ਉੱਥੋਂ ਤੁਰਨ ਲੱਗਦੀ ਹੈ ਤਾਂ ਨਤੀਸ਼ ਉਸ ਦੇ ਗਲ ਦੇ ਵਿੱਚ ਪਾਇਆ ਹੋਇਆ ਸ਼ਾਲ ਖਿੱਚ ਲੈਂਦਾ ਹੈ। ਦੀਪਿਕਾ ਡਿੱਗ ਪੈਂਦੀ ਹੈ। ਡਿੱਗਣ ਤੋਂ ਬਾਅਦ ਨਤੀਸ਼ ਨੂੰ ਇੰਨਾ ਗੁੱਸਾ ਆਉਂਦਾ ਹੈ, ਉਹ ਉੱਥੇ ਇੱਕ ਪੱਥਰ ਪਿਆ ਹੁੰਦਾ, ਵੱਡਾ ਪੱਥਰ, ਉਹ ਚੱਕ ਕੇ ਦੀਪਿਕਾ ਦੇ ਮੂੰਹ ਤੇ ਮਾਰਦਾ ਹੈ। ਦੀਪਿਕਾ ਦਾ ਮੂੰਹ ਫਟ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਦੀਪਿਕਾ ਦੇ ਮੂੰਹ ਚੋਂ ਖੂਨ ਆਉਣ ਲੱਗਦਾ ਹੈ, ਉਸ ਦਾ ਚਿਹਰਾ ਲਹੂ ਲੁਹਾਨ ਹੋ ਜਾਂਦਾ ਹੈ, ਤਾਂ ਨਤੀਸ਼ ਉਸ ਸ਼ਾਲ ਦੇ ਨਾਲ ਹੀ ਦੀਪਿਕਾ ਦਾ ਗਲ ਘੁੱਟ ਦਿੰਦਾ ਹੈ। ਗਲ ਘੁੱਟਣ ਤੋਂ ਬਾਅਦ ਹੁਣ ਨਤੀਸ਼ ਸੋਚ ਰਿਹਾ ਸੀ ਕਿ ਇਸ ਦੀ ਲਾਸ਼ ਦਾ ਕੀ ਕਰਾਂ। ਫਿਰ ਉਹ ਉੱਥੇ 2 ਫੁੱਟ ਡੂੰਘਾ ਟੋਆ ਪੱਟ ਕੇ ਦੀਪਿਕਾ ਦੀ ਲਾਸ਼ ਨੂੰ ਦੱਬ ਦਿੰਦਾ ਹੈ ਤੇ ਆਪਣੇ ਪਿਤਾ ਨੂੰ ਵੌਇਸ ਮੈਸੇਜ ਕਰਦਾ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਭਾਲਣ ਦੀ ਕੋਸ਼ਿਸ਼ ਨਾ ਕਰਿਓ ਤੇ ਮੇਰੀ ਭੈਣ ਦਾ ਵਿਆਹ ਕੋਈ ਚੰਗਾ ਮੁੰਡਾ ਦੇਖ ਕੇ ਕਰ ਦਿਓ। ਇਸ ਤੋਂ ਬਾਅਦ ਉਹ ਦੀਪਿਕਾ ਤੇ ਆਪਣਾ ਫੋਨ ਬੰਦ ਕਰ ਲੈਂਦਾ ਹੈ। ਇਹ ਸਭ ਕੁਝ ਨਤੀਸ਼ ਨੇ ਪੁਲਿਸ ਦੇ ਸਾਹਮਣੇ ਮੰਨਿਆ। ਅਜੇ ਦੀਪਿਕਾ ਦੀ ਪੋਸਟਮਾਰਟਮ ਦੀ ਰਿਪੋਰਟ ਆਈ ਨਹੀਂ, ਉਸ ਤੋਂ ਪਤਾ ਲੱਗੇਗਾ ਕਿ ਨਤੀਸ਼ ਨੇ ਉਸ ਉੱਤੇ ਕਿੰਨਾ ਅਤਿਆਚਾਰ ਕੀਤਾ, ਉਸ ਨੂੰ ਕੱਲਾ ਮਾਰਿਆ ਹੀ ਜਾਂ ਮਾਰਨ ਤੋਂ ਪਹਿਲਾਂ ਉਸ ਨਾਲ ਬਲਾਤਕਾਰ ਵੀ ਕੀਤਾ। ਇਹ ਗੱਲ ਹਜੇ ਜਾਂਚ ਦਾ ਵਿਸ਼ਾ ਹੈ। ਪਰ ਜੋ ਨਤੀਸ਼ ਦੀ ਵੀਡੀਓ ਬਣੀ ਸੀ ਦੀਪਿਕਾ ਨੂੰ ਕੁੱਟਣ ਵਾਲੀ, ਉਹ 13 ਸਕਿੰਟ ਦੀ ਵੀਡੀਓ ਵੀ ਇਸ ਕੇਸ ਦੇ ਵਿੱਚ ਬਹੁਤ ਵੱਡਾ ਅਹਿਮ ਸਬੂਤ ਸਾਬਤ ਹੋਈ। ਹੁਣ ਨਤੀਸ਼ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਅੱਗੇ ਅਦਾਲਤ ਇਸ ਕੇਸ ਦੇ ਵਿੱਚ ਕੀ ਫੈਸਲਾ ਸੁਣਾਉਂਦੀ ਹੈ, ਕੀ ਸਜ਼ਾ ਸੁਣਾਉਂਦੀ ਹੈ, ਇਹ ਗੱਲ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਤੇ ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਜੁਰਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦਾ ਕ੍ਰਾਈਮ ਹੋ ਰਿਹਾ ਹੈ। ਸੋ ਤੁਹਾਡੇ ਇਹ ਸਾਰੀ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।